ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਸਾਰੇ ਵੀਰਾਂ ਨੂੰ ਬੇਨਤੀ ਕਿ ਅੱਜ ਦੀ ਵੀਡੀਓ ਪੂਰੀ ਜ਼ਰੂਰ ਵੇਖਿਓ। ਅੱਜ ਦੀ ਵੀਡੀਓ ਦੇ ਵਿੱਚ ਸਾਰੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਦਿਖਾਉਣੇ ਆ। ਜਿਸ ਤਰ੍ਹਾਂ ਵਾਲੀ ਵੈੜ ਤੋਕੜ ਗੱਭਣਿਆਂ ਵਿੱਚੋਂ ਕੁਝ ਮੱਝਾਂ ਵੀ ਤੋਕੜਾਂ ਗੱਭਣਾਂ ਵਾ, ਵੱਡੇ ਭਾਅ, ਛੋਟੇ ਭਾਅ, ਸਾਰੀਆਂ ਤੁਹਾਨੂੰ ਵੈਰਾਈਟੀਆਂ ਤੁਹਾਨੂੰ ਦਿਖਾਉਣੀਆਂ। ਜਿਸ ਤਰ੍ਹਾਂ ਵਾਲੀਆਂ ਤਿੰਨ ਮੱਝਾਂ ਤੁਹਾਨੂੰ ਕਾਫੀ ਕਮਾਲ ਦੀਆਂ ਤੁਹਾਨੂੰ ਦਿਖਾਵਾਂਗੇ। ਇੱਕ ਆਹ ਦੋ ਦੰਦ ਝੋਟੀ, ਪਿਓਰ ਦੋ ਦੰਦ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਇਹਦੇ ਮਗਰ ਕੱਟੀ ਵੀ ਬੜੀ ਕਮਾਲ ਦੀ ਆ। ਪੂਰੀ ਵੀਡੀਓ ਵੇਖਿਓ, ਅੱਜ ਹਰ ਵੈਰਾਈਟੀ ਦਾ ਪਸ਼ੂ ਜਿਹੜਾ ਤੁਹਾਨੂੰ ਵਿਖਾਉਣਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਤੇ ਅੱਜ ਚੰਗੀ ਰੌਣਕ ਲਾਤੀ ਜੀ।
ਹਾਂਜੀ ਹਾਂਜੀ, ਮਾਲ ਸਾਰਾ ਹੀ ਅੱਜ ਹੀ ਆਇਆ, ਕੋਈ ਇੱਕ ਅੱਧੀ ਮਹੀਂ ਰਾਤ ਦੀ ਹੈ, ਬਾਕੀ ਸਾਰਾ ਮਾਲ ਹੁਣੀ ਆਇਆ।
ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9056827752।
ਠੀਕ ਹੈ। ਤੇ ਉਦਣ ਵਾਲਾ ਮਾਲ ਨਿਕਲ ਗਿਆ ਸਾਰਾ ਫਿਰ?
ਹਾਂਜੀ ਹਾਂਜੀ, ਨਿਕਲ ਗਿਆ।
ਅੱਜ ਸਾਰਾ ਨਵਾਂ ਮਾਲ ਆ ਗਿਆ।
ਹਾਂਜੀ, ਬਾਕੀ ਵੀਰ ਜੀ ਬੇਨਤੀ ਹੈ ਵੀ ਜਿਹਨੇ ਵੀਰ ਨੇ ਮਾਲ ਲੈਣਾ ਨਾ, ਉਹ ਫੋਨ ਕਰੇ, ਐਵੇਂ ਫੋਨ ਕਰਕੇ ਸਵਾਦ ਨਾ ਕੋਈ ਲਵੇ, ਨਾਲੇ ਸਾਡਾ ਟਾਈਮ ਖਰਾਬ ਕਰਦੇ, ਨਾਲੇ ਆਪਣਾ ਕਰਦੇ ਆ।
ਹਾਂਜੀ, ਠੀਕ ਆ।
ਪਰਸੋਂ ਵੀ ਨਾ ਉਦੋਂ ਵੀ ਸਾਨੂੰ ਖਰਾਬ ਕੀਤਾ ਕਿਸੇ ਨੇ, ਸੌਦੇ ਕਰ ਲਏ, ਸਾਈ ਪਾਉਣ ਲੱਗੇ ਤੇ ਮੁੜ ਕੇ ਫੋਨ ਆ ਜਾਏ, ਕਹਿੰਦਾ ਪਾਉਣ ਡੇ, ਮੁੜ ਕੇ ਫੋਨ ਹੀ ਨਹੀਂ ਚੁੱਕਦੇ। ਬਾਕੀ ਨਹੀਂ, ਬਾਕੀ ਜਿਹਨੇ ਲੈਣਾ ਸਲਾਹ ਕਰਕੇ ਉਹ ਹੀ ਫੋਨ ਕਰੇ, ਪਤਾ ਕੀ ਤਾਂ ਖੱਜਲ ਖਰਾਬ ਹੋਈਦਾ ਆ।
ਚਲੋ ਫੋਨ ਤੇ ਇਸ ਤਰ੍ਹਾਂ ਆਉਣਾ ਹੀ ਆ ਹੁਣ ਇਹਦੇ। ਠੀਕ ਆ।
ਹਾਂਜੀ,
ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਵਾਲੀ ਜਿਹੜੀ ਝੋਟੀ ਆ, ਆਹ ਗੱਭਣ ਜੇ ਵੀਰ ਜੀ?
ਵੱਡੀ ਤੋਂ ਕਰੀਏ। ਹਾਂਜੀ, ਉਹ ਗੱਭਣ ਦੀ ਝੋਟੀ ਵੀਰ ਜੀ,
ਕਿੰਨਾ ਖੜਦੀ ਟਾਈਮ
ਲੈ ਜੂਗੀ 5-4 ਦਿਨ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਨੇ ਪਹਿਲਾਂ ਨੇ 10 ਕਿਲੋ ਦਿੱਤਾ ਝੋਟੀ ਨੇ ਦੁੱਧ ਜੀ, 10-11 ਕਿਲੋ ਦਊਗੀ, ਦੂਜਾ ਸੂਆ ਸੂਣੀ ਏ।
10-11 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਬਾਕੀ ਥੱਲੇ ਵੇਖੋ ਕਿੰਨੀ ਸਾਫ ਆ। ਦੁੱਧ ਲਾਉਣ ਤੇ ਗੌਰ ਕਰ ਲਾਂਗੇ।
ਅੱਜ ਗੱਡੀ ਪਹਿਲਾਂ ਮੰਗਾ ਕੇ ਰੱਖੀ ਆ ਕਿ ਬਸ ਸੌਦੇ ਕਰੀ ਜਾਓ ਤੇ ਨਾਲੇ ਲੱਦ ਲੱਦ ਕੇ, ਕਿ ਨਾਲੇ ਲੱਦ ਲੱਦ ਕੇ ਘੱਲੀ ਜਾਣੀਆਂ ਫਿਰ।
ਨਹੀਂ, ਇਹ ਮਈਆਂ ਲੱਦ ਕੇ ਲਿਆਇਆ ਸੀ। ਨਹੀਂ ਨਹੀਂ, ਉਹ ਝੋਟੀ ਲੱਦ ਕੇ ਲਿਆਇਆ ਸੀ ਹੁਣੇ ਜੀ।
ਅੱਛਾ, ਠੀਕ ਆ।
ਹਾਂਜੀ,
ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਵੀਰ ਜੀ 10 ਲੀਟਰਾਂ ਤੋਂ ਬਾਹਰ ਦਊਗੀ।
ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ 65,000।
ਅੱਛਾ, ਤੇ ਵਿੱਚ ਕਰਨਾ ਕੋਈ ਮਾਨਤਾਨ?
ਹਾਂਜੀ, ਹਾਂ ਨਾ 60,000 ਦੀ ਝੋਟੀ ਵੀਰ ਜੀ ਦਵਾਂਗੇ।
ਅੱਛਾ, 60,000 ਦੀ ਦੇ ਦੇਣੀ ਹੈ।
ਹਾਂਜੀ,
ਤੇ ਆਹ ਦੇਖ ਸਕਦੇ ਥੱਲੇ ਚੰਗੀ ਭਰਨੀ ਹੈ ਸੂਣ ਤੱਕਰ। ਤੇ ਹੁਣ ਇੱਕ ਆਹ ਤੋਕੜ ਗੱਭਣ ਜੇ?
ਇਹਨੂੰ ਵੀਰ ਜੀ ਸਤਵਾਂ ਮਹੀਨਾ ਲੱਗਾ ਜੇ, ਕੋਈ ਚੈੱਕ ਕਰਾ ਕੇ ਭਾਵੇਂ ਖੜੇ, ਆਪਣੀ ਤਸੱਲੀ ਕਰਕੇ ਖੜੇ।
ਅੱਛਾ, ਠੀਕ ਆ,
7 ਕਿਲੋ ਦੁੱਧ ਹੈ, 6 ਕਿਲੋ ਕਰਕੇ ਜਿਹੜਾ ਮਰਜ਼ੀ ਲੈ ਜੇ। ਬਾਕੀ ਉਹਨਾਂ ਘਰ ਪਹਾੜੇ ਦੇ ਮਿਲੇ, ਬਗਾਨੇ ਥਾਂ ਜਾ ਕੇ ਦਿਹਾੜੀ ਤੁਹਾਨੂੰ ਪਤਾ ਟੀਕਾ ਵੀ ਲੈ ਸਕਦੀ ਆ।
ਠੀਕ ਆ।
ਬਾਕੀ ਵੱਡੀ ਮਹੀਂ ਹੈ ਜਿਹੜੀ ਤੋਕੜ, ਤੁਸੀਂ ਆਪ ਸਾਣੇ ਆ ਦਿਨਾਂ ਦੇ ਵਿੱਚ 7 ਮਹੀਨੇ ਦੀ ਗੱਭਣ ਹੋ ਗਈ, 6-7 ਕਿਲੋ ਦੁੱਧ ਦੇਣ ਡਈ ਆ।
ਨਹੀਂ, ਸੱਤਵਾਂ ਲੱਗਾ ਕਿ ਸੱਤਾਂ ਦੀ ਗੱਭਣ?
ਸਤਵਾਂ ਲੱਗਾ ਆ, ਛਿਆਂ ਦੀ ਆਹੋ, ਸਤਵਾਂ ਲੱਗਾ ਆ।
ਤੇ ਛਿਆਂ ਦੀ ਗੱਭਣ ਹੋ ਗਈ ਫਿਰ। ਹਾਂਜੀ ਹਾਂਜੀ, ਉਹ ਫਿਰ ਕਈ ਵਾਰੀ ਭੁਲੇਖਾ ਲੱਗ ਜਾਂਦਾ ਨਾ।
ਤੇ ਬਾਕੀ ਸੱਜਰ ਨੇ ਦੁੱਧ 14-15 ਕਿਲੋ ਮਹੀਂ ਨੇ ਚਵਾਇਆ ਆ।
ਠੀਕ ਹੈ ਜੀ, ਤੋਰੋ ਫਿਰ।
ਹਾਂਜੀ, ਤੁਸੀਂ ਆਪ ਸਾਣੇ ਇੰਨੀ ਗਰਮੀ ਦੇ ਵਿੱਚ ਇਹ 7 ਕਿਲੋ ਦੁੱਧ ਆ ਮਹੀਂ ਦੇ ਥੱਲੇ।
ਠੀਕ ਹੈ ਜੀ।
ਵੇਖੋ ਕਿੱਦਾਂ ਦੀ ਮਹੀਂ ਹੈ,
14 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹਨੇ ਸੱਜਣ ਨੇ ਚਵਾਇਆ। ਸੱਤਵਾਂ ਮਹੀਨਾ ਲੱਗਾ ਤੇ ਛਿਆਂ ਦੀ ਗੱਭਣ ਹੈ।
ਵੱਡੀ ਮਹੀਂ ਆ।
ਤੇ ਹੁਣ ਵੀ 6-7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ 'ਚ।
ਬਾਕੀ ਪਿੰਡੇ ਦੇ ਵੇਖੋ ਨਾੜਾਂ ਕਿੱਦਾਂ ਦੀਆਂ ਆ,
ਬਾਕੀ ਇਹ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ, ਇਹਨੇ ਗਾਂ ਸਿਆਲਾਂ 'ਚ ਸੂਣਾ
ਤੇ ਮਹੀਨਾ ਖੰਡ ਹੀ ਛੱਡਣੀ ਪੈਣੀ ਆ।
ਤੇ ਬਾਕੀ ਇਹ ਆ ਵੀ ਭਾਰੀ ਆ ਮੱਝ ਸਰੀਰੋਂ, ਜਿੰਨੇ ਚਿਰ ਇਹਨੇ ਸੂਣਾ ਓਨੇ ਚਿਰ ਮੱਝਾਂ ਦਾ ਬਾਜ਼ਾਰ ਫੇਰ ਤੇਜ਼ ਹੋ ਜਾਣਾ।
ਇੱਧਰ ਵੇਖੋ ਵੀਰ ਜੀ ਨਾੜਾਂ ਕਿੰਨੀਆਂ ਬਰੀਕ ਬਰੀਕ ਕਿੱਦਾਂ ਮਹੀਂ ਦੇ ਉੱਤੇ ਆਵੇ।
ਥਣ ਵੀ ਇਹਦੇ ਦੇਖ ਸਕਦੇ ਆਪਾਂ ਲੱਗੇ ਤੋਂ। ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਤਾਂ 60,000 ਜੇ, ਦੱਸੋ ਜਿੰਨੇ ਕਹੋ ਦੇ ਦਿੰਦੇ ਆ।
ਤੇ ਦੇਣੀ ਕਿੰਨੇ ਦੀ ਆਪਾਂ? ਆਪ ਹੀ ਜੱਸ ਨੂੰ ਕਰ ਦੋ, 1000 ਛੋਟ ਕਰ ਦਈਏ ਹੋਰ।
55,000 ਦੀ ਦੇ ਦਈਏ, 53,000 ਦੀ ਦੇ ਦਾਂਗੇ, 53,000 ਦੀ ਦੇ ਦਾਂਗੇ।
ਅੱਛਾ, 53,000 ਦੀ। ਠੀਕ ਹੈ ਜੀ। ਤੇ ਹੁਣ ਇੱਕ ਆ ਮੱਝ ਹੁਣ ਸੂਈਆਂ ਹੀ ਆ ਗਾੜੀ ਹੈ ਨਾ ਸਾਰੀਆਂ।
ਇਹ ਸੂਈ ਜੇ ਮਗਰ ਇਹਦੇ ਵੀਰ ਜੀ ਕੱਟੀ ਜੇ, 6-7 ਦਿਨਾਂ ਦੀ, 5-6 ਦਿਨਾਂ ਦੀ ਸੂਈ ਜੇ ਮਈ।
ਠੀਕ ਆ।
ਦੁੱਧ ਇਹਦੇ ਘਰੇ 10 ਕਿਲੋ ਕਰਕੇ ਤੁਹਾਨੂੰ ਦਿੱਤੀ ਆ, ਹੁਣ ਇਹ ਜਾਈਏ 9 ਕਿਲੋ ਕਰਕੇ ਦਵਾਂਗੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 12-13 ਕਿਲੋ ਚਵਾਊਗੀ। ਵੱਡੀ ਝੋਟੀ ਮਈ ਆ, ਵੱਡੀ ਆ,
ਬਾਕੀ ਭਾਰੀ ਆ ਮੱਝ ਸਰੀਰੋਂ ਜਿਹੜੀ, ਖੋਲੋ ਤੋਰ ਦਈਏ।
ਚਵਾਈ ਇੱਕ ਨੰਬਰ ਹੋਊਗੀ।
ਬਾਕੀ ਕੱਦ ਕਾਠ ਕੱਦ ਵਜਨ ਦੀ ਇਹ ਵੀ ਚੰਗੀ ਆ, ਜਿਹੜੀ ਚੰਗੀ ਸਾਂਭੀ ਸੁੰਭੀ ਆ। ਹੁਣ ਅੱਗੇ ਝੋਟੀਆਂ ਤੁਹਾਨੂੰ ਦਿਖਾਉਣੀਆਂ, ਸਾਰੀਆਂ ਚੰਗੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਚੰਗੇ ਦੁੱਧ ਵਾਲੀ। ਹਾਂ ਦੇਖ ਸਕਦੇ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਦਾ 80,000 ਜੇ।
ਅੱਛਾ, ਤੇ ਇਹ ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ, 75 ਦੀ ਦੇ ਦਈਏ।
75,000 ਦੀ ਕਿ ਵਿੱਚੋਂ ਕੋਈ 1000 2000 ਛੱਡ ਦਈਏ?
ਹਾਂਜੀ, 72,000 ਦੀ ਦੇ ਦਾਂਗੇ।
72,000 ਦੀ।
ਵੱਡੀ ਝੋਟੀ ਆ।
ਠੀਕ ਹੈ ਜੀ।
ਬਾਕੀ ਵੇਖੋ ਥੱਲੇ ਕਿਹੜੀ ਸਾਫ ਆ।
ਆਹ ਦੇਖ ਸਕਦੇ ਜੀ। ਤੇ ਸਾਂਭੀ ਸੁੰਭੀ ਚੰਗੀ ਆ ਕਿਸੇ ਵੀਰ ਨੇ।
ਇਹ ਵੀ ਮਹੀਂ ਹੋਣੀ ਹੈ ਜੀ। ਆਹ ਵੀਰ ਜੀ ਪਹਿਲਣ ਝੋਟੀ ਸੂਈ ਏ।
ਆ ਵੀ ਪਹਿਲਾ ਸੂਆ ਜਿਹੜਾ ਕਹਿੰਦੇ ਕਿ ਸੂਈ।
ਇਹਦੇ ਥੱਲੇ ਲੀਟਰ ਮਾਰ ਕੇ ਕੋਈ ਲੈ ਜੇ 10 ਕਿਲੋ ਦੁੱਧ ਤਿਆਰ ਹੋਊਗਾ, 8 ਦਿਨਾਂ ਦੀ ਸੂਈ, ਮਗਰ ਕਟਾ ਜਿਹਦੇ।
ਅੱਛਾ, ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ 12 ਕਿਲੋ ਚਵਾ ਜੂਗੀ।
ਠੀਕ ਹੈ, ਤੋਰੋ ਫਿਰ ਲੱਲੀ ਭਾਜੀ ਇਹਨੂੰ ਵੀ।
ਆਪਣਾ ਮਾਰੀ ਓਏ, ਵੇਖੋ ਕਿੱਦਾਂ ਥਣ ਝੋਟ ਲੇਵਾ ਝੋਟੀ ਲੱਗਾ,
ਬਾਕੀ ਥੱਲਿਆਂ ਬੜੀ ਸਫਾਈ 'ਚ ਤਿਆਰ ਹੋਈ ਹੈ। 11-12 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਚਵਾਈ ਜਾਊਗੀ।
ਮਗਰ ਕਟਾ ਜੇ।
ਨਾ ਦੇਖ ਸਕਦੇ ਜੀ, ਬਿਲਕੁਲ ਕੰਪੈਕਟ ਜੇ ਹਵਾਨੇ ਦੀ ਮਾਲਕ ਹੈ ਜਿਹੜੀ। ਤੇ ਇਹਦਾ ਫਿਰ ਕਿੰਨਾ ਮੁੱਲ ਵੀਰ ਜੀ?
ਮੁੱਲ ਤੇ 75,000 ਜੇ।
ਹਾਂਜੀ, ਦੇਣੀ ਕਿੰਨੇ ਦੀ ਆਈ?
ਹਾਂਜੀ, ਦੱਸੋ ਜਿੰਨੇ ਕੋ ਦੇ ਦੇਣੇ ਆ।
ਦੋ ਛੱਡ ਦਈਏ?
ਦੋ ਨਾ ਛੱਡੀ, ਹਾਂ ਨਾ 70,000 ਦੀ ਝੋਟੀ ਦੇ ਦੂ।
ਅੱਛਾ, ਜੈਸ ਨੂੰ 70,000 ਦੀ ਦੇ ਦੇ।
ਵੱਡੀ ਝੋਟੀ ਪਹਿਲਣ ਆ, ਕੋਈ ਚੋਕੇ ਖੜੇ 10 ਕਿਲੋ ਲੀਟਰ ਮਾਰ ਕੇ ਸਾਡੇ ਕੋਲ ਮਿਣ ਕੇ ਖੜੇ, ਕੋਈ ਔਲ ਦਾ ਨਾਂ ਨਾ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਇੱਕ ਆਹ ਝੋਟੀ ਤੇ ਫਿਰ ਕਮਾਲ ਦੀ ਝੋਟੀ ਲੱਭ ਲਿਆਂਦੀ ਯਾਰ ਕਿ ਫਿਰ।
ਇਹ ਤੇ ਵੀਰ ਜੀ ਹੀਰਾ ਆ ਤੇ ਖੁੱਲੀ ਛੱਡੀ ਸੀ ਉਹਨਾਂ ਜਿੰਨਾ ਕੋਲ ਆਈ ਨਾ, ਬੰਦਾ ਆਪ ਵੈਟਰਨਰੀ ਡਾਕਟਰ ਸੀ। ਇੱਧਰ ਵੇਖਿਓ, ਕਹਿਣ ਦੀਆਂ ਨਹੀਂ ਗੱਲਾਂ, ਖੋਲ ਮੂੰਹ, ਇੰਨੀ ਬੋਲੀ ਤੇ ਮਹੀਂ ਗਜਾਈ ਹੈ ਨਾ ਝੋਟੀ।
ਠੀਕ
ਇੱਧਰ ਵੇਖੋ, ਪਿਓਰ ਦੋ ਦੰਦ ਆ ਜੇ।
ਆ ਦੇਖ ਸਕਦੇ ਪਿਓਰ ਦੋ ਦੰਦ,
ਤੇ ਝੋਟੀ ਦਾ ਕੱਦ ਕਾਠ ਵੇਖੋ ਤੇ ਮਗਰ ਬੱਚਾ ਵੇਖੋ ਕਿਤੇ ਕਮਾਲ ਦਾ।
ਸਾਰੀਆਂ ਤੋਂ ਹੀ ਜਵਾਨ ਆ ਜਿਹੜੀ। ਇਹਦਾ ਇੱਕ ਸਿੰਗ ਠਾਣ ਵਾ, ਇੱਕ ਤਾਨ ਵਾ।
ਆ ਚੌਥਾ ਦਿਨ ਝੋਟੀ ਸੂਈ ਨੂੰ ਆ, ਚੌਥਾ ਦਿਨ। ਹੁਣ ਇਹ ਝੋਟੀ ਆਈ ਵੀਰ ਜੀ, ਪਾਸ ਕਰਕੇ ਤਸੱਲੀ ਕਰਕੇ ਲਿਆਂਦੀ ਆ। 10 ਕਿਲੋ ਬੋਲਾ, 10 ਕਿਲੋ ਝੋਟੀ ਥੱਲੇ ਬੋਲਾ ਹੀ ਹੋਊਗਾ ਹੁਣ।
ਅੱਜ ਹੀ ਪਾਸ ਕਰਕੇ ਲਿਆਂਦੀ ਆ ਜਿਹੜੀ ਕਹਿੰਦੇ।
ਦੁੱਧ 14 ਚਵਾ ਜੇ।
ਤੇ ਮਗਰ ਕੱਟੀ ਵੀ ਜਿਹੜੀ ਤੁਹਾਨੂੰ ਦਿਖਾਉਂਦੇ ਆ, ਪੂਰੀ ਕਮਾਲ ਦੀ ਕੱਟੀ ਆ ਜਿਹੜੀ। ਤੇ ਆਪ ਵੀ ਇਹ ਕੱਟੀ ਆ ਜੇ। ਤੇ ਆਹ ਦੇਖ ਸਕਦੇ ਚੰਗੀ ਰੀਝ ਨਾਲ ਸਾਂਭੀ ਗਏ ਇਹ ਵੀਰ ਨੇ। ਕੋਈ ਵੀਰ ਆਣ ਕੇ ਵੇਖੇ ਇੱਥੇ ਇੱਕ ਵਾਰੀ,
ਜਿਹੜਾ ਆ ਗਿਆ ਵੀਰ ਜੀ ਛੱਡ ਕੇ ਨਾ ਜਾਊ ਵੇਖ ਕੇ।
ਜਿਹੜਾ ਸ਼ੌਕੀਨ ਆ ਚੰਗੀਆਂ ਸੋਹਣੀਆਂ ਝੋਟੀਆਂ ਰੱਖਣ ਦਾ ਤੇ ਮਗਰ ਕੱਟੀਆਂ ਵੀ ਪਾਲਣ ਦਾ ਜਿਹੜਾ ਸ਼ੌਕੀਨ ਆ, ਉਹ ਵੀਰ ਖੜੇ ਜਿਹੜਾ।
ਵੇਖੋ ਝੋਟੀ
ਅਜੇ ਅੱਜ ਹੀ ਕਹਿੰਦੇ ਪਾਸ ਕਰਕੇ ਜਿਹੜੀ ਲਿਆਂਦੀ
ਹੁਣ ਇਹ ਅਜੇ ਆਈ ਆ, ਗੱਡੀ ਆ ਲੱਗੀ ਆ, ਵੇਖੋ ਝੋਟੀ ਦਾ ਲੇਵਾ।
ਆਹ ਝੋਟੀ ਜਿਹੜੀ ਅਜੇ ਹੁਣੇ ਆਈ, ਗੱਡੀ ਵੀ ਇੱਥੇ ਹੀ ਲੱਗੀ ਅਜੇ।
ਤੇ ਮਗਰ ਬੱਚਾ ਵਿਖਾਓ ਇਹਦਾ,
ਆਹ ਦੇਖ ਸਕਦੇ ਆਹ ਗੱਡੀ ਲੱਗੀ ਜਿਹੜੀ। ਤੇ ਆਹ ਥਣ ਵੀ ਇਹਦੇ ਪ੍ਰੋਪਰ ਹੱਥ ਚ ਆਉਣ ਵਾਲੇ ਆ ਤੇ ਪਿੱਠ ਪੁੜੇ ਤੋਂ ਵੀ ਚੰਗੀ ਆ।
ਆ ਬੱਚਾ ਵਿਖਾਓ ਇਹਦਾ। ਸੂਈ ਨੂੰ ਆ, ਵੇਖੋ ਇੱਧਰ ਬੱਚਾ, ਕਿਤੇ ਕੋਈ ਇੱਕ ਵਾਲ ਵੀ ਚਿੱਟਾ ਬੱਚੇ ਦਾ ਲੱਭ ਦੂਗਾ ਨਾ ਤੇ ਮਹੀਂ ਮੁਫਤ ਬੱਚਾ ਵੀ ਨਾਲ ਫਰੀ ਦੇ ਦੇਣਾ।
ਤੇ ਆਹ ਕੱਟੀ ਜੀ, ਠੀਕ ਹੈ। ਹਾਈਟ ਲੈਂਥ ਕੱਟੀ ਦੀ ਹੁਣ ਤੋਂ ਹੀ ਚੰਗੀ ਆ ਪੂਰੇ, ਜਿਹੜੇ ਕੱਟੀ ਵੀ ਰਿਕਾਰਡ ਵਾਲੀ ਆ ਜਿਹੜੀ।
ਤੇ ਬੂਥੀ ਵੇਖੋ ਕੱਟੀ ਦੀ ਕਿੱਡੀ ਲੰਮੀ ਆ।
ਤੇ ਆਹ ਬਾਕੀਆਂ ਦੇ ਬੱਚੇ ਆ ਜਿਹੜੇ।
ਉਹ ਵੀਰ ਜੀ ਆਪ ਡਾਕਟਰ ਸੀ ਜਿਹਨੇ ਕੋਲ ਮਹੀਂ ਲਈ ਨਾ, ਆਪ ਬਹੁਤ ਚੰਗਾ ਟੀਕਾ ਲਾਇਆ ਉਹਨੇ ਵੈਟਰਨਰੀ ਦੇ।
ਅੱਛਾ, ਵੈਟਰਨਰੀ ਦੇ ਆਪ ਡਾਕਟਰ, ਪਿਓਰ ਕੱਟੀ ਆ ਜਿਹੜੀ ਮਗਰ।
ਹਾਂਜੀ,
ਤੇ ਆਹ ਬਾਕੀ ਮੱਝਾਂ ਦੇ ਬੱਚੇ ਆ ਜਿਹੜੇ ਤਾਜ਼ੇ ਹੀ ਆ ਬੱਚੇ ਜਿਹੜੇ ਸਾਰੇ, ਚਾਰ ਬੱਚੇ ਆ ਇੱਥੇ ਮੱਝਾਂ ਦੇ ਜਿਹੜੇ।
ਸਾਰੇ ਤਾਜ਼ੇ ਬੱਚੇ ਆ।
ਤੇ ਹੁਣ ਜਿਹੜੀ ਇੱਕ ਇਹ ਤੋਂ ਬਾਅਦ ਇਹਦਾ ਮੁੱਲ ਵੀਰ ਜੀ ਦੱਸੀਏ ਪਹਿਲਾਂ ਆਪਾਂ।
ਬਾਕੀ ਵੀਰ ਜੀ ਦੀ ਇੰਨੀ ਸੀਲੀ ਝੋਟੀ ਦੀ ਆ ਨਾ, ਭਾਵੇਂ ਕੋਈ ਤਿੰਨ ਟਾਈਮ ਸਾਡੇ ਘਰ ਚ ਹੋਵੇ।
ਹਾਂਜੀ, ਠੀਕ ਆ।
ਬਾਕੀ ਇਹਨੂੰ ਕੋਈ ਉਹਨਾਂ ਰੱਸਾ ਇਦਾਂ ਹੀ ਖੁੱਲੀ ਛੱਡੀ, ਮੜ ਜਾ ਗਲ ਚ ਪਾ ਕੇ ਲਿਆਂਦਾ।
ਬਾਕੀ ਆਪਾਂ ਲਾਗਲੀਆਂ ਮੱਝਾਂ ਤੋਂ ਇਹਦੇ ਕੱਦ ਦਾ ਵੀ ਹਿਸਾਬ ਲਾ ਸਕਦੇ ਹਾਂ, ਸਾਰੀਆਂ ਤੋਂ ਉੱਚੀ ਆ।
ਕਹਿੰਦੇ ਨੇ ਵੱਡੀ ਝੋਟੀ ਵੇਖੋ, ਇਹਦੇ ਰੁੱਖ ਪੰਨ ਨਹੀਂ ਉਹਨਾਂ ਦਾ ਲੱਗਦਾ ਤੇ ਬਾਕੀ ਠੰਡੀ ਇੰਨੀ ਆ।
ਹਾਂਜੀ ਹਾਂਜੀ,
ਹੁਣ ਇਹਦਾ ਮੂੰਹ ਐਂ ਕਰੀਏ ਨਾ, ਖੋਲ ਮੂੰਹ, ਉਸੇ ਮੂੰਹ ਖੋਲ ਦਿੰਦੀ ਇੰਨੀ ਸੀ ਗਜਾਈ ਆ ਉਹਨਾਂ ਨੇ।
ਠੀਕ ਠੀਕ ਆ।
ਹਾਂਜੀ,
ਤੇ ਫਿਰ ਜੱਸ ਨੂੰ ਕਿੰਨੇ ਦੀ ਦੇਣੀ ਹੈ?
ਮੁੱਲ ਤੇ ਤਾਂ ਲੱਖ ਹੀ ਏ।
ਅੱਛਾ
ਉਹਨਾਂ ਦੀ ਝੋਟੀ ਇੱਕ 20 ਦੀ ਵੇਚ ਛੱਡੀ ਦੀ ਆ।
ਅੱਛਾ, ਤੇ ਜੱਸ ਨੂੰ ਕਿੰਨੇ ਦੀ?
ਹਾਂਜੀ,
ਬਿਲਕੁਲ ਆਪ ਹੀ ਤੁਸੀਂ ਕਰਨੀ ਆ।
ਦੱਸੋ ਕਿੰਨੇ ਦੇ ਦਈਏ? 2000 ਛੱਡ ਦਈਏ,
ਪੰਜ ਹੀ ਛੱਡੀਏ, ਪੂਰਾ 95 ਦੀ ਦਈਏ।
10 ਹੀ ਛੱਡੀਏ, 90 ਦੀ ਦਈਏ ਝੋਟੀ।
ਅੱਛਾ, 90 ਦੀ, ਠੀਕ ਹੈ।
ਦੁੱਧ 10 ਕਿਲੋ ਹੁਣ ਹੋਊਗਾ
ਤੇ ਕਿੰਨਾ ਦੁੱਧ ਪਹਿਲੇ ਸੂਏ ਚਵਾਈ ਜਾਓ ਦੋ ਦਿਨ?
ਵੀਰ ਜੀ। ਜਿੱਦੀ ਝੋਟੀ ਇਹਨੂੰ 14-15 ਕਿਲੋ ਕੀ ਜਾਂਦਾ, ਤੁਸੀਂ ਆਪ ਸਿਆਣੇ, ਕਹਿਣ ਦੀ ਨਹੀਂ ਗੱਲ, ਪਰ ਇਸ ਵਕਤ ਇੰਨਾ ਜੇ ਜਿਹੜਾ ਵੀਰ ਦਾ ਕੋਈ ਸਮਝ ਵਾਲਾ ਉਹਨਾਂ ਨੇ ਆਪੇ ਪਰਖ ਕਰ ਲੈਣੀ ਹੈ ਵੀ ਝੋਟੀ ਦੁੱਧ ਵਾਲੀ ਹੈ ਕਿ ਨਹੀਂ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਅਰੇ ਦੋਂਦੀ ਹੋਊਗੀ ਤੇ ਚਵਾਈ ਇੱਕ ਨੰਬਰ ਹੋਊਗੀ। ਹਾਂਜੀ, ਇਹ ਵੀ ਦੂਜੇ ਸੂਏ ਝੋਟੀ ਸੂਈ ਜੇ, ਮਗਰ ਕੱਟੀ ਇਹਦੇ।
ਤੇ ਆ ਵੀ ਸੂਈ ਸਵਾਈ ਆ, ਇਹ ਵੀ ਚੰਗੀ ਬਣੀ ਥੱਲਿਓਂ।
ਇਹਦੇ ਕੋਲ ਵੀਰ ਜੀ 9-10 ਕਿਲੋ ਦੁੱਧ ਤਿਆਰ ਹੋਊਗਾ ਹੁਣ।
ਕਿ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹਫ਼ਤੇ ਦੇ ਅੰਦਰ ਹੀ।
ਤੋਰ ਦੋ। ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਵੀ 11-12 ਕਿਲੋ ਚਵਾ ਜੂਗੀ।
ਚਵਾਈ ਇੱਕ ਨੰਬਰ ਹੋਊਗੀ। ਇਹ ਵੀ ਹੁਣ ਆਈ ਹੈ, ਪਸਮਾ ਜਿਹਾ ਲੱਗਾ ਹੈ, ਜਿਹੜੀ ਮੋਟੀ ਕਿਤੇ ਚੋਣ ਲੱਗੀ ਝੋਟੀ ਨੂੰ।
ਬਾਕੀ ਥੱਲੇ ਇਹ ਵੀ ਚੰਗੀ ਸੋਹਣੀ ਤਿਆਰ ਹੋਈ ਆ ਤੇ ਪਿੱਠ ਪੁੜੇ ਤੋਂ ਪੂਰੀ ਗਲਾਈ ਆ ਜਿਹੜੀ ਇਹਦੀ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਇਹਦਾ ਵੀ 75,000 ਹੀ ਏ।
ਤੇ ਇਹ ਕਿੰਨੇ ਦੇਣੀ, 72 ਦੀ
70 ਦੇ ਦਈਏ,
ਕਿ ਹਜ਼ਾਰ ਛੱਡ ਦਈਏ ਵਿੱਚ ਹੋਰ?
ਦੋ ਹੀ ਛੱਡ ਦਈਏ, 68,000 ਦੀ ਦੇ ਦਾਂਗੇ।
ਅੱਛਾ, 68 ਦੀ। ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਅਗਾਂਹ ਵੀ ਸੂਈ ਸਵਾਈ ਜੇ?
ਇਹ ਵੀ ਸੂਈ ਹੈ, 4-5 ਦਿਨ ਹੋਏ ਬੱਚਾ ਜਦੋਂ ਮਗਰ ਉਹ ਨਾਲ।
ਉਹ ਬੱਚਾ ਜਿਹੜਾ ਉਧਰ ਕੰਧ ਦੇ ਨਾਲ।
ਹਾਂ, ਚੌਥਾ ਪੰਜਵਾਂ ਦਿਨ ਦੀ ਸੂਈ ਨੂੰ।
ਠੀਕ ਹੈ ਜੀ।
ਦੁੱਧ ਇਹਦੇ ਕੋਲ ਵੀਰ ਜੀ 10,000, 10 ਕਿਲੋ, 10 11 ਕਿਲੋ ਤਿਆਰ ਹੋਊਗਾ। ਥਣ ਵੇਖੋ ਕਿੱਦਾਂ ਦਾ ਲੱਗਾ ਵੈੜ ਨੂੰ।
ਠੀਕ ਹੈ ਜੀ।
ਬਾਕੀ ਕੋਈ ਗਰਮੀ ਦੀ ਪਰਵਾਹ ਨਹੀਂ, ਜਰਸੀ ਕ੍ਰੋਸ ਆ, ਕੋਈ ਰੱਸੀ ਵੰਗਾ ਨਹੀਂ ਪਾਉਣਾ ਇੱਦਾਂ ਚੋਰ।
ਤੋਰ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਇਹ 10 11 ਕਿਲੋ ਹੋਊਗਾ।
10 10 11 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਤਿਆਰ।
ਥੱਲੇ ਉਹ ਵੇਖੋ ਕਿਤੇ ਟੌਪ ਦੀ ਕਿਤੇ ਥਾਂ ਲੱਗਾ ਵਿਚਾਰੀ ਨੂੰ। ਚਾਰੇ ਥਣ ਵਿਖਾਓ ਕਿੱਦਾਂ ਦੇ ਲੱਗੇ ਆ।
ਫਿਕਸ ਜਿਹਾ ਹਵਾਨਾ ਜਿਹੜਾ ਇਹਦਾ,
ਇੱਧਰ ਹਾਂ,
ਆਹ ਦੇਖ ਸਕਦੇ ਜੀ। ਠੀਕ ਹੈ। ਤੇ ਇਹਦਾ ਫਿਰ ਮੁੱਲ ਕਿੰਨਾ ਕੁ ਜੇ?
ਵੇਖੋ ਕਿੱਦਾਂ ਦਾ ਲੇਵਲ ਲੱਗਾ। ਮੁੱਲ ਤੇ ਤਾਂ ਵੀਰ ਜੀ 38,000 ਦੇ।
ਅੱਛਾ, ਤੇ ਇਹ ਜੈਸ ਨੋ ਕਿੰਨੇ ਦੀ ਆ?
ਹਾਂਜੀ, ਦੱਸੋ ਕਿੰਨੇ ਦੇ ਦਈਏ?
ਆਪ ਹੀ ਤੁਸੀਂ ਕਰਨੀ ਆ।
35 ਦੇ ਦਈਏ।
35 ਦੀ ਕਿ ਦੋ ਛੱਡ ਦਈਏ?
ਹਾਂਜੀ, ਛੱਡ ਦਾਂਗੇ।
ਇਹ ਹੋ ਜਾਊਗੀ 33 ਦੀ।
33,000 ਦੀ ਦੇ ਦਾਂਗੇ, 10,000 ਕਿਲੋ ਹੁਣ ਬੋਲਾ ਹੀ ਹੈ ਇਸ ਲਈ ਦੇ।
ਠੀਕ ਹੈ ਜੀ।
ਹਾਂਜੀ, ਥਣ ਵੇਖੋ ਕਿੱਦਾਂ ਦਾ ਲੱਗਾ, ਠੰਡੀ ਧੀਰੀ, ਕੋਈ ਰੱਸੀ ਵੰਗਾ ਨਹੀਂ ਪਾਉਣਾ ਜੀ।
ਠੀਕ ਹੈ।
ਹਾਂਜੀ, ਆਹ ਗੱਭਣ ਜੇ ਵੀਰ ਜੀ ਵੈੜ।
ਇਹ ਗੱਭਣ ਆ ਗਈ ਆਪਣੇ ਕੋਲ। ਤੋਰ ਦੋ, ਸਾਹੀਵਾਲ ਚ ਆ ਜਿਹੜੀ।
ਪਹਿਲਾਂ ਨਾ ਦੁੱਧ 14 ਕਿਲੋ ਚ ਆਇਆ ਵਸ਼ੀ ਦੁੱਧ ਕਰਕੇ 15 ਲੀਟਰ ਤੋਂ ਬਾਅਦ ਦੇ ਦੂਗੀ। ਆ 3 ਤਰੀਕ ਤੇ ਇਹਨੂੰ 9 ਮਹੀਨੇ ਪੂਰੇ ਹੋਣੇ ਜੀ।
ਲੈ ਜਾ।
ਹਾਂਜੀ, ਕਿੱਥੇ ਕਹਿੰਦੇ ਆ?
ਤੇ ਇਹਦਾ ਫਿਰ ਮੁੱਲ ਕਿੰਨਾ ਵੀਰ ਜੀ?
ਵੇਖੋ ਕਿੱਦਾਂ ਲੇਵਾ ਲੱਗਾ।
ਅਜੇ ਆਹ ਹਵਾਨਾ ਇਹਨੇ ਭਰਨਾ ਵਾ ਸਾਰਾ ਜੇ, ਗੱਭਣ ਆ ਜਿਹੜੀ ਹੈਗੀ ਜਰਸੀ ਕ੍ਰੋਸ ਚ ਆ।
ਮੁੱਲ ਤੇ ਤਾਂ 40,000 ਦੀ।
ਅੱਛਾ, ਤੇ ਇਹ ਜੈਸ ਨੋ ਕਿੰਨੇ ਦੀ ਆ?
ਹਾਂਜੀ, 37,000 ਦੀ ਦੇ ਦਈਏ, ਦੇ ਦਿਆਂਗੇ ਵੀਰ ਜੀ।
ਪੂਰੇ 35 ਦੀ ਜਾਂਦੀ ਆ। ਠੀਕ ਹੈ ਜੀ। ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 15 ਕਿਲੋ ਵੱਛੀ ਦਊਗੀ।
ਤੇ ਹੁਣ ਇੱਕ ਆ ਤੋਕੜ ਗੱਭਣ ਆ ਗਈ ਜੀ ਬੈਠ।
ਇਹਨੂੰ ਵੀ 7ਵਾਂ ਮਹੀਨਾ ਲੱਗਿਆ ਜੀ।
ਅੱਛਾ, ਸੱਤਵਾਂ ਲੱਗਾ, ਛਿਆਂ ਦੀ ਗੱਭਣ ਹੈ।
8 ਕਿਲੋ ਦੁੱਧ ਹੋਊਗਾ ਵੀਰ ਜੀ ਥੱਲੇ, ਉਹ ਵੱਛੀ ਵੀ ਤੇ ਮਗਰ ਜੀ।
ਅੱਛਾ, ਇਹਦੇ ਮਗਰ ਵੱਛੀ ਵੀ ਹੈਗੀ ਆ।
ਹਾਂਜੀ, ਤੇ ਬਾਕੀ ਵੱਛੀ ਤੋਂ ਬਗੈਰ ਭਾਵੇਂ ਪਹਾੜੇ ਦੇ ਚੋਲੇ, ਕੋਈ ਰੱਸੀ ਵੰਗਾ ਨਹੀਂ ਪਾਉਣਾ, ਠੰਡੀ ਧੀਰੀ।
ਦੁੱਧ ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ 8 ਕਿਲੋ ਹੋਊਗਾ, 7 ਕਿਲੋ ਬਾਅਦ ਜਿਹੜਾ ਮਰਜ਼ੀ ਲੈ ਜੇ। ਦੰਦਾਂ 'ਚ ਵਹਿੜਿਆ ਜੀ,
ਤੋਰੋ ਫਿਰ ਇੱਕ ਵਾਰੀ ਨੂੰ।
ਚੌਗੀ ਆ ਜੀ ਮੂੰਹ, ਵੇਖੋ ਵੱਛੀ ਕਿੱਦਾਂ ਦੀ ਹੈ।
ਸੂਆ ਜਿਹੜਾ ਇਹਨੇ ਹੁਣ ਦੂਸਰਾ ਸੂਣਾ ਹੈ।
ਪਹਿਲਾਂ ਦੁੱਧ ਵੀਰ ਜੀ 14-15 ਕਿਲੋ ਵੱਛੀ ਵਹਿੜ ਦਿੰਦਾ।
ਆਹ ਵੱਛੀ ਜਿਹੜੀ ਹੈ ਜੀ, ਥੋੜਾ ਡਰਦੀ ਡਰਦੀ ਜੀ ਆ। ਬਾਕੀ ਇਹ ਆ ਵੀ ਰੰਗ ਰੂਪ ਦੀ ਬੜੀ ਸੋਹਣੀ ਆ, ਸਾਂਭੀ ਸੁੰਭੀ ਚੰਗੀ।
ਠੰਡੀ ਬੜੀ ਆ।
ਤੇ ਫਿਕਸ ਜਿਹਾ ਹਵਾਨਾ ਜਿਹੜਾ ਇਹਦਾ ਬਿਲਕੁਲ ਹੀ
ਆਹ ਵੇਖੋ ਏਦਾਂ ਭਾਵੇਂ ਬੈਠੇ ਰਹੋ।
ਹੈਗੀ ਆ, ਉਸ ਤਰ੍ਹਾਂ ਠੰਡੀ ਧੀਰੀ ਆ।
ਆਹ ਵੇਖੋ ਏਦਾਂ ਭਾਵੇਂ ਬੈਠੇ ਰਹੋ, ਇੰਨੀ ਠੰਡੀ।
ਠੀਕ ਆ, ਠੀਕ ਹੈ,
ਆਹ ਵੇਖੋ ਬਹੁਤ ਠੰਡੀ ਆ। ਤੇ ਏਦਾਂ ਭਾਵੇਂ ਸਾਰਾ ਦਿਨ ਬੈਠੇ, ਕੋਈ ਰੱਸੀ ਬੰਦਾ ਨਹੀਂ ਪਾਉਣਾ ਇਹਨੂੰ ਤੇ।
ਠੀਕ ਹੈ, ਠੀਕ ਹੈ। ਤੇ ਇਹਦਾ ਫਿਰ ਮੁੱਲ
ਵੇਖੋ ਥਣ ਕੜਾ ਇਹਦਾ, ਥਣ ਖਾਓ। ਆਹ ਵੇਖੋ ਬੱਤਲ ਪੈਣ ਲੱਗੀ ਹੈ। ਇੱਧਰ ਖਾਓ ਥਣ।
ਕਿੰਨੇ ਦੀ ਦਈਏ ਫਿਰ ਇਹ?
ਮੁੱਲ ਤਾਂ 30,000 ਜੇ।
ਅੱਛਾ, ਤੇ ਜੱਸ ਨੂੰ ਕਿੰਨੇ ਦੀ ਆ?
ਹਾਂਜੀ। ਦੱਸ ਦਿਓ ਕਿੰਨੇ ਦੇ ਦਈਏ।
ਆਪ ਹੀ ਦੱਸਣਾ ਤੁਸੀਂ।
28,000 ਦੀ ਦੇ ਦਈਏ।
28 ਦੀ ਕਿ ਵਿੱਚੋਂ ਕਰਨਾ ਮਾਨਤਾ ਨਾਲ?
ਹਾਂਜੀ। ਹੋਰ ਯਾਰ ਛੱਡ ਦਈਏ, 27 ਦੇ ਦਈਏ।
ਪੂਰੇ 25 ਦੀ ਦੇ ਦਈਏ।
ਦੇ ਦਾਂਗੇ ਵੀਰ ਜੀ, ਜੇ ਕਹਤਾ ਤੁਸੀਂ ਤਾਂ 25 ਦੀ ਆਪ ਲਈ, ਚਲੋ ਦੇ ਛੱਡਾਂਗੇ।
ਠੀਕ, ਠੀਕ ਹੈ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ ਸਾਰਾ ਕੁਝ ਇੱਥੇ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਆਪਣੀ ਸਮਝ ਨਾਲ ਖੜੋ। ਜਿਹੜੀਆਂ ਸੂਈਆਂ ਉਹ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਜੇ ਕੋਈ ਵੀਰ ਨਹੀਂ ਚਵਾਈ ਕਰਕੇ ਖੜਦਾ, ਉਹਦੀ ਜ਼ਿੰਮੇਵਾਰੀ ਆਪਣੀ, ਆਪਣੀ ਜ਼ਿੰਮੇਵਾਰੀ ਤੇ ਖੜੇ।